बीकानेर भाग, इमाम जरा आ आ खाली करना था ट्रक में में नींद का आ गया। गाड़ी का नुकसान गाड़ी थोड़ा बहुत आया लाख और आदमी हम निकले थे मदद करने के लिए लोग आ गए थे पुलिस को फोन कर दिया आ गए थे पुलिस कैसा लगा अच्छे लोग बहुत बढ़िया बढ़िया आदमी है बहुत बढ़िया आदमी देर लगेगी घंटा आधा घंटा लगेगा ਮੇਰਾ ਨਾਮ ਜੀ ਅਮਨਦੀਪ ਹੈ ਮੈਂ ਆਫਾ ਫਾਰਮੇਸ਼ਨ ਆ ਪ੍ਰੈਜੈਂਟ ਆ ਪਿੰਡ ਮੇਰਾ ਨਜੀਰਪਾਵਾ ਜੀ ਦੇ ਇਹ ਘਟਨਾ ਜਿਹੜੀ ਹੋਈ ਆ ਇਹ ਹੋਈ ਆ ਜੀ ਜਿਹੜਾ ਬਾਈਪਾਸ ਸਿੱਧਾ ਹੀ ਆ ਦਾ ਬਰਿਆਬੀ ਨਿਕਲਦਾ ਉੱਥੇ ਇਹ ਟਰੱਕ ਪਲਟਿਆ ਜੀ ਫਰਨੂ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਹੈਗਾ ਕਿ ਇੱਥੇ ਟਰੱਕ ਪਲਟ ਗਿਆ ਹੋਇਆ ਤੇ ਉਹਦੀ ਮਦਦ ਕੀਤੀ ਜਾਏ ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਹੈਗਾ ਤੇ ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚਿਆ ਤੇ ਨਾਲ ਹੀ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ ਉਹ ਵੀ 5-7 ਮਿੰਟਾਂ 'ਚ ਉਹ ਪਹੁੰਚ ਗਈ ਆ ਅਮੇਟੀ ਐਡੀ ਟੀਮ ਨੂੰ ਕੀਤਾ ਫੋਨ ਉਹ ਵੀ ਪਹੁੰਚੀ ਹੈ ਜੀ ਆ ਡਾਕਾ ਦੇ ਲਾਸਟ ਇਹ ਜਦੋਂ ਉਹ ਹਾਈ ਡ੍ਰਮ ਮੰਗਾਏ ਆ ਇੱਕ ਐਨ ਐਚ ਵਾਲੀ ਟੀਮ ਨੂੰ ਵੱਲੋਂ ਹਾਈ ਡਰਾਊਗਾ ਤੇ ਇੱਕ ਆਪਾਂ ਆਪਣਾ ਮੰਗਾਇਆ ਇਹ ਉਸ ਤੋਂ ਬਾਅਦ ਵੀ ਦੀ ਨੇ ਕੋਈ ਅੱਧੇ ਪੌਣੇ ਘੰਟੇ ਤੱਕ ਮਨੇ ਜੋ ਹਾਈ ਦਾ ਪਹੁੰਚੂਗਾ ਅੱਧੇ ਪੌਣੇ ਘੰਟੇ ਤੱਕ ਇਹ ਰੋਡ ਕਲੀਅਰ ਹੋ ਜੂਗੀ ਤਾਂ ਨਹੀਂ ਹੋਇਆ ਪਰ ਮਾਲ ਦਾ ਨੁਕਸਾਨ ਜ਼ਰੂਰ ਹੋਇਆ ਕੋਲਾ ਕੋਲਾ ਸੀਗਾ ਲੱਦੇ ਦਾ ਟਰੱਕ ਦੇ ਉੱਤੇ ਉਹ ਨੁਕਸਾਨ ਹੋ ਗਿਆ ਇਹ ਨਾਲੇ ਟਰੱਕ ਦਾ ਵੀ ਨੁਕਸਾਨ ਹੋਇਆ ਜੀ ਹਾਡੇ ਏਰੀਆ ਬੜਾ ਵਧੀਆ ਆ ਇੱਥੇ ਇੰਦਾ ਤੱਕ ਚਲੋ ਮਦਦ ਹੀ ਕਰਨ ਵਾਸਤੇ ਲੋਕ ਅੱਗੇ ਹੁੰਦੇ ਆ ਇੰਦਾ ਦਾ ਕੰਮ ਨਹੀਂ ਕਰਦੇ ਅਗੇ ਇੱਥੇ ਦੇ ਜਦੋਂ ਫੋਨ ਕੀਤਾ ਸਾਨੂੰ ਪਤਾ ਲੱਗਾ ਇਹ ਸਾਡੇ ਨਾਲ ਜਿਹੜੇ ਸਾਡੀ ਟੀਮ ਦੇ ਮੈਂਬਰ ਸੀਗੇ ਸਾਰੇ ਵੀਰ ਇੱਥੇ ਪਹੁੰਚੇ ਮੌਕੇ ਤੇ ਮੇਰਾ ਨਾਮ ਭਾਜੀ ਕਾਂਸਟੇਬਲ ਕਰਨ ਵੀਰ ਜਿਹੜੀ ਸਾਡੀ ਅਸਰ ਦੀ ਟੀਮ ਆ ਜਿਹੜੀ ਰਾਤ ਤੇ ਕੰਮ ਕਰਦੀ ਆ ਉਹਨੇ ਆ ਕੇ ਇਹਨੂੰ ਕੋਲ ਆਈ ਸੀ ਉਹਨਾਂ ਨੂੰ ਉਹਨਾਂ ਨੇ ਆ ਕੇ ਦੇਖਿਆ ਇਹਨੂੰ ਉਸ ਟਾਈਮ ਆ ਕੇ ਉਹਨਾਂ ਨੇ ਜਿਹੜੇ ਕੋਨ ਲਗਾਈ ਆਪਣੀ ਕੌਣ ਲਗਾ ਕੇ ਤੇ ਟ੍ਰੈਫਿਕ ਨੂੰ ਥੋੜਾ ਹਵਾ ਜਿਹਾ ਸਟਾਟ ਡੰਗਣ ਚਾਲੂ ਕੀਤੀ ਗਈ ਹੈ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਮਜ਼ਦੂਰਗਿਆਰਾ ਬੁਲਾਏ ਆ ਖਾਲੀ ਕਰਵਾਇਆ ਟਰੱਕ ਨੂੰ ਉਸ ਤੋਂ ਬਾਅਦ ਇਹਨਾਂ ਸਾਡੀ ਕੋਲ ਆਈ ਆ ਵੀ ਇਹਨੂੰ ਰੋਡ ਨੂੰ ਬੰਦ ਕਰਨਾ ਪਵੇਗਾ ਤਾਂ ਕਿ ਜਿਹੜਾ ਆਪਣਾ ਦੂਜਾ ਟਰੱਕ ਆ ਉਹ ਲੋਡ ਕਰਵਾ ਸਕੀਏ ਤੇ ਅਸੀਂ ਮੌਕੇ ਤੇ ਉਸ ਟਾਈਮ ਆ ਕੇ ਤੇ ਨਾਲ ਹੁਣ ਹਾਈਵੇ ਵਾਲੀ ਟੀਮ ਆਈ ਹੋਈ ਆ ਉਹਨਾਂ ਨੇ ਉਹ ਆਪਣੇ ਜਿਹੜਾ ਪਿੱਛੇ ਐਗਜ਼ਿਟ ਲੱਗਦਾ ਉੱਥੋਂ ਹੁਣ ਅਸੀਂ ਰੋਡ ਬੰਦ ਕਰਾਂਗੇ ਜਦੋਂ ਹੈਡਰ ਆ ਗਿਆ ਤੇ ਜਿਹੜਾ ਟਰੱਕ ਟਿਪਰ ਲੋਡ ਹੋਣ ਤੋਂ ਬਾਅਦ ਅਸੀਂ ਜਿਹੜੀ ਟ੍ਰੈਫਿਕ ਉਸ ਚੱਲਣਾਂ ਚੱਲ